3 ਨਵੰਬਰ ਨੂੰ ਰਾਤ ਇੱਕ ਮਾਨਕੀ ਪਿੰਡ ਵਿਖੇ ਫਾਇਰਿੰਗ ਹੋਈ ਸੀ ਜਿੱਥੇ ਇੱਕ ਧਰਮਵੀਰ ਏਲੀਅਸ ਧਰਮਾ ਤੇ ਉਹਦਾ ਇੱਕ ਸਾਥੀ ਗੁਰਵਿੰਦਰ ਤੇ ਉਹਨਾਂ ਦੇ ਨਾਲ ਇੱਕ ਹੋਰ ਸਾਥੀ ਲਵਪ੍ਰੀਤਾ ਤਿੰਨ ਮੁੰਡੇ ਖੜੇ ਸੀਗੇ ਇਹਨਾਂ ਦੇ ਉੱਪਰ ਦੋ ਬਾਈਕਸ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ ਜਿਨ੍ਹਾਂ ਨੇ ਫਾਇਰਿੰਗ ਕੀਤੀ ਇਸ ਫਾਇਰਿੰਗ ਦੇ ਵਿੱਚ ਤਰਮਾ ਜੋ ਪਰਸਨ ਹੈ ਉਹਨੂੰ ਬ੍ਰਸ਼ ਆਫ ਕਰਕੇ ਬੁਲੇਟ ਨਿਕਲ ਗਈ ਥੀ ਬਟ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਗੋਲੀ ਉਹਦੀ ਬੱਖੀ 'ਚ ਲੱਗੀ ਜਿਹਦੇ ਕਰਕੇ ਉਹਦੀ ਫਿਰ ਹਸਪੀਟਲ ਜਾ ਕੇ ਡੈਥ ਹੋ ਗਈ ਸੀਗੀ ਤੇ ਪੁਲਿਸ ਨੇ ਇਮੀਡੀਟਲੀ ਮਰਡਰ ਦੀ ਐਫਆਈਆ ਦਰਜ ਕੀਤੀ ਤੇ ਅੱਗੇ ਤਫ਼ਤੀਸ਼ ਕੀਤੀ ਤੇ ਇਹਨਾਂ ਦੇ 12-13 ਸਾਥੀਆਂ ਨੂੰ ਜੋ ਫਰੈਂਡਸ ਐਂਡ ਐਸੋਸੀਏਟ ਸੀਗੇ ਉਹਨਾਂ ਨੂੰ ਪੁਲਿਸ ਨੇ ਫੜ ਲਿਆ ਸੀਗਾ ਤੇ ਕੱਲ ਅਰਲੀ ਮਾਰਨਿੰਗ ਚਾਰ ਜੋ ਮੇਨ ਅਕਿਊ ਸੀਗੇ ਫਾਇਰਿੰਗ ਦੇ ਜੋ ਸ਼ੂਟਰ ਸੀਗੇ ਉਹਨਾਂ ਨੂੰ ਤਰਨਤਾਰਨ ਤੋਂ ਖੰਨਾ ਪੁਲਿਸ ਨੇ ਐਸਪੀ ਡੀ ਦੀ ਓਵਰਆਲ ਸੁਪਰਵੀਜ਼ਨ ਦੇ ਅੰਡਰ ਸੀਆਈਏ ਦੀ ਟੀਮਸ ਪੂਰੀ ਜਿਨ੍ਹਾਂ ਦੇ ਨਾਲ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਵੀ ਸੀਗੇ ਇਹਨਾਂ ਨੇ ਜਾ ਕੇ ਚਾਰੋਂ ਕੇ ਚਾਰੋਂ ਅਕਿਊਜ਼ਡ ਜਿਨ੍ਹਾਂ ਦੇ ਵਿੱਚੋਂ ਮੇਨ ਜੋ ਹੈ ਉਹ ਹਰਕਰਨ ਏਲੀਅਸ ਕਰਨ ਮਾਧਪੁਰ ਤੇ ਗੁਰਤੇਸ਼ ਤੇਜੀ ਏਲੀਅਸ ਤੇਜੀ ਚੱਕ ਆ ਦੋਨੋਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਇਹਨਾਂ ਦੇ ਨਾਲ ਇਹਨਾਂ ਦੇ ਹੋਰ ਸਾਥੀ ਰਾਜਵੀਰ ਆ ਰੈਜ਼ੀਡੈਂਟ ਆਫ ਮਾਦਪੁਰ ਹੈਗਾ ਤੇ ਇੱਕ ਜੱਸਾ ਹੈਗਾ ਉਹ ਚਕਸਰ ਆਇਦਾ ਹੈਗਾ ਇਹ ਚਾਰੋਂ ਕੇ ਚਾਰੋਂ ਨੂੰ ਫੜ ਲਿਆ ਸੀਗਾ ਤੇ ਇਹਨਾਂ ਦੀ ਜਦੋਂ ਤਫ਼ਤੀਸ਼ ਕੀਤੀ ਜਦੋਂ ਇੰਟਰੋਗੇਸ਼ਨ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਜੋ ਧਰਮਵੀਰ ਤੇ ਉਹਦੇ ਸਾਥੀਆਂ ਨੇ ਕਰਨ ਮਾਦਪੁਰ ਜੋ ਛੋਟਾ ਗੈਂਗਸਟਰ ਹੈਗਾ ਉਹਦੇ ਫਾਦਰ ਦੇ ਨਾਲੇ ਨਾਲ ਲੜਾਈ ਝਗੜਾ ਕਰਕੇ ਉਹਨੂੰ ਕੁੱਟਿਆ ਸੀਗਾ ਤੇ ਆ ਇਹਨਾਂ ਦੀ ਵਜਾਇ ਰੰਜਿਸ਼ ਸੀਗੀ ਇਸ ਫਾਇਰਿੰਗ ਦੇ ਲਈ ਤੇ ਇਹਨਾਂ ਨੇ ਉਸ ਦਾ ਬਦਲਾ ਲੈਣ ਦੇ ਲਈ ਆ ਫਾਇਰਿੰਗ ਕੀਤੀ ਸੀਗੀ ਤੇ ਇਹਨਾਂ ਨੇ ਅੱਗੇ ਫਿਰ ਦੱਸਿਆ ਸਾਨੂੰ ਕਿ ਜੋ ਦੌਰਾਨੇ ਇਹਨਾਂ ਨੇ ਜੋ ਵਾਰਦਾਤ ਵੇਲੇ ਜੋ ਅਸਲਾ ਵਰਤਿਆ ਉਹਨੂੰ ਇੱਥੇ ਆ ਜੋ ਬਿਲਡਿੰਗ ਹੈਗੀ ਇੱਕ ਡੀਫੰਕ ਟੋਲ ਪਲਾਜ਼ਾ ਹੈਗਾ ਕੁਬਾ ਪਿੰਡ ਦੇ ਨੇੜੇ ਇੱਥੇ ਹੀ ਨਾਨੇ ਇਸ ਬਿਲਡਿੰਗ ਦੇ ਵਿੱਚ ਕਿਉਂਕਿ ਆ ویرਾਨ ਬਿਲਡਿੰਗ ਹੈਗੀ ਇੱਥੇ ਲਕੋ ਕੇ ਚਲੇਗੇ ਸੀਗੇ ਇਹਨਾਂ ਨੇ ਵੈਪਨ ਬਾਰੇ ਦੱਸਿਆ ਤੇ ਇਹਨਾਂ ਨੇ ਐਗਜ਼ੈਕਟ ਲੋਕੇਸ਼ਨ ਕਿਉਂਕਿ ਪੁਲਿਸ ਨੂੰ ਕਨਫਰਮ ਕਰਨੀ ਸੀ ਕਿ ਪੁਲਿਸ ਇਹਨਾਂ ਨੂੰ ਨਾਲ ਲੈ ਕੇ ਆਈ ਸੀ ਜਦੋਂ ਪੁਲਿਸ ਇੱਥੇ ਪਹੁੰਚੀ ਤੇ ਜਿੱਥੇ ਇਹਨਾਂ ਨੇ ਵੈਪਨ ਲੁਕੋਇਆ ਸੀਗਾ ਤੇ ਜਿਵੇਂ ਹੀ ਵੈਪਨ ਦੇ ਕੋਲ ਪਹੁੰਚੇ ਤੇ ਕਰਨ ਹਰਕਰਨ ਉਰਫ ਕਰਨ ਨੇ ਵੈਪਨ ਕੱਢਿਆ ਆਪਣਾ ਜੋ ਬੱਤੀਬੋਰ ਪਿਸਟਲ ਹੈਗੀ ਤੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਤੇ ਕਿਉਂਕਿ ਉਹ ਛੋਟੀ ਜਿਹੀ ਜਗ੍ਹਾ ਸੀਗੀ ਇਮੀਡੀਟਲੀ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਉਹਨੂੰ ਤਾਂ ਕਿ ਉਹ ਪੁਲਿਸ ਕਸਟਡੀ ਤੋਂ ਭੱਜ ਨਾ ਜਾਏ ਤੇ ਉਹਦੇ ਉੱਪਰ ਫਾਇਰਿੰਗ ਕਰਕੇ ਉਹਨੂੰ ਕਾਬੂਚ ਕੀਤਾ ਤੇ ਇਸ ਪੂਰੇ ਪਰਕਰਨ ਦੇ ਵਿੱਚ ਪੁਲਿਸ ਦੇ ਜੋ ਸੀਆਈ ਚਾਰਜ ਉਹਨਾਂ ਨੂੰ ਵੀ ਉਹਨਾਂ ਦੀ ਪਟੜ ਦੇ ਵਿੱਚ ਗੋਲੀ ਵੱਜੀ ਤੇ ਜੋ ਅਕਿਊਜ਼ਡ ਹੈਗਾ ਇਹਨੂੰ ਕਾਬੂ ਕਰਨ ਦੇ ਲਈ ਇਹਦੇ ਜੋ ਕੁੰਘੁਟਣਾ ਹੈਗਾ ਉਹਦੇ ਉੱਪਰ ਵੀ ਗੋਲੀ ਵੱਜੀ ਇਹਨੂੰ ਕਾਬੂ ਕਰ ਲਿਆ ਗਿਆ ਜਿਹਦਾ ਦੂਜਾ ਸਾਥੀ ਗੁਰਤੇਜ ਤੇਜੀ ਸੀਗਾ ਕਿਉਂਕਿ ਆ ਜੋ ਵੈਪਨ ਨੂੰ ਲਕੋਣ ਦੀ ਜਗ੍ਹਾ ਫਰਸਟ ਫਲੋਰ ਤੇ ਸੀਗੀ ਤੇ ਉੱਥੇ ਵੱਡੀ ਵੱਡੀ ਖਿੜਕੀਆਂ ਐ ਖੁੱਲੀ ਜਗ੍ਹਾ ਐ ਉਤੋਂ ਉਹਨੇ ਛਾਲ ਮਾਰਤੀ ਭਜਣ ਦੇ ਲਈ ਤਾਂ ਜਦੋਂ ਉਹਨੇ ਇੰਨੀ ਉੱਪਰ ਤੋਂ ਛਾਲ ਮਾਰੀ ਤੇ ਉਹਦਾ ਵੀ ਇੱਕ ਗੋਡੇ 'ਚ ਆਈ ਥਿੰਕ ਥੋੜੀ ਇੰਜਰੀ ਹੈਗੀ ਤੇ ਦੋਨੋਂ ਹੀ ਪੈਰਾਂ ਦੀ ਜੋ ਐਂਕਲਸ ਐ ਉੱਥੇ ਵੀ ਇੰਜਰੀ ਦੱਸਦਾ ਹੋਏਗਾ ਤੇ ਦੋਨੋਂ ਕੀ ਦੋਨੋਂ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਸੀਗਾ ਵਾਪਿਸ ਤੇ ਇਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪੀਟਲ ਸਮਰਾਲਾ ਲੈ ਕੇ ਜਾਇਆ ਗਿਆ ਤੇ ਇਹਦੇ ਨਾਲ ਨਾਲ ਸਾਡੇ ਸੀਆਈ ਇਨਚਾਰਜ ਜਿਨ੍ਹਾਂ ਨੇ ਬਹੁਤ ਹੀ ਬਹਾਦੂਰੀ ਦੇ ਨਾਲ ਇਹਨਾਂ ਦੋਨਾਂ ਨੂੰ ਕਾਬੂ ਵੀ ਕੀਤਾ ਤੇ ਉਹਨਾਂ ਨੂੰ ਵੀ ਜੋ ਬੁਲੇਟ ਇੰਜਰੀ ਹੋਈ ਹੈ ਉਹਨਾਂ ਦਾ ਵੀ ਇਲਾਜ ਸਿਵਲ ਹਸਪੀਟਲ ਸਮਰਾਲਾ ਵਿੱਚ ਕੀਤਾ ਜਾ ਰਿਹਾ ਹੈਗਾ ਤੇ ਅੱਗੇ ਵੀ ਜੋ ਵੈਪਨਸ ਹੈ ਇਹਨਾਂ ਦੀ ਐਫਐਸਐਲ ਕਰਾਈ ਜਾਏਗੀ ਤੇ ਇਹਨਾਂ ਨੂੰ ਮੈਚ ਕੀਤਾ ਜਾਏਗਾ ਉਸ ਇਨ ਦੀ ਫਾਇਰਿੰਗ ਵਾਲੇ ਇਨਸੀਡੈਂਟ ਦੇ ਨਾਲ ਤੇ ਹੋਰ ਵੀ ਅਗਰ ਇਹਨਾਂ ਦੀ ਪੁੱਛਗਿੱਛ ਦੌਰਾਨ ਕੁਝ ਹੋਰ ਵੀ ਅਗਰ ਅੱਗੇ ਇਨਸੀਡੈਂਟਸ ਬਾਰੇ ਅਗਰ ਪਤਾ ਲੱਗਦਾ ਹੈਗਾ ਤੇ ਹੋਰ ਵੀ ਅਗਰ ਖੁਲਾਸੇ ਅਗਰ ਹੁੰਦੇ ਤੋ ਵੀ ਮੀਡੀਆ ਦੇ ਨਾਲ ਅਸੀਂ ਟਾਈਮ ਟੂ ਟਾਈਮ ਸਾਂਝਾ ਕਰ ਦਿੰਗੇ ਮੈਮ ਇੱਕ ਬਿਸ਼ਨੋਈ ਗੈਂਗ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ ਕੀ ਪੋਸਟ ਨਾਲ ਹੈ ਜਿਵੇਂ ਮੈਂ ਮੀਡੀਆ ਦੇ ਸਾਥੀਆਂ ਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਆ ਜਿਹੜੇ ਮਾੜੇ ਬੰਦੇ ਹੁੰਦੇ ਆ ਕੋਈ ਵੀ ਇਨਸੀਡੈਂਟ ਨੂੰ ਵਰਤੋ ਕਰਕੇ ਆਮ ਲੋਕਾਂ ਨੂੰ ਫਿਰ ਹੋਰ ਡਰਾਣਾ ਚਾਹੁੰਦੇ ਤੋ ਉਦਾਂ ਦੀ ਹੀ ਇੱਕ ਪੋਸਟ ਸੀਗੀ ਕਿਉਂਕਿ ਇਹਨਾਂ ਦੀ ਜੋ ਆਪਣੀ ਰਾਂਜੀ ਸੀਗੀ ਉਹ ਆਪਣਾ ਇੱਕ ਜੋ ਰੀਸੈਂਟਲੀ ਇਹਨਾਂ ਦੇ ਜੋ ਇੱਕ ਕਰਨ ਮਾਦਪੁਰ ਹੈਗਾ ਇਹਦੇ ਫਾਦਰ ਦੇ ਨਾਲ ਜੋ ਦਰਮਾ ਰੋਦੇ ਸਾਥੀਆ ਦਾ ਜੋ ਲੜਾਈ ਝਗੜਾ ਹੋਇਆ ਸੀਗਾ ਉਹਦੇ ਕਰਕੇ ਹੀ ਇਹਨਾਂ ਨੇ ਆ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਤੇ ਉਦਾਂ ਦੀ ਕੋਈ ਗੱਲ ਨਹੀਂ ਹੈ ਬਟ ਹਾਂ ਉਹਨਾਂ ਨੇ ਸ਼ਾਇਦ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਔਰ ਅੱਗੇ ਡਰਾਉਣ ਦੇ ਲਈ ਇੱਕ ਜਾਲੀਜੀ ਪੋਸਟ ਪਾਈ ਸੀ ਬਟ ਅਗੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਉਹਨਾਂ ਨੂੰ ਵੀ ਅਗੇ ਕੇਸ ਦੇ ਵਿੱਚ ਵੀ ਨਾਮਿਨੇਟ ਵੀ ਕੀਤਾ ਗਿਆ ਤੇ ਅਗੇ ਉਹਨਾਂ ਦੇ ਉੱਪਰ ਵੀ ਫਿਰ ਵੰਡੇ ਕਾਰਵਾਈ ਕੀਤੀ ਜਾਏਗੀ ਮੈਂ ਜਿਵੇਂ ਕਿ ਮੈਂ ਬਠਿੰਡਾ ਜੇਲ੍ਹ ਤੋਂ ਜੋ ਰਵੀ ਰਾਜਗੜ ਲੈ ਕੇ ਆਏ ਸੀ ਇੰਟਰੋਗੇਸ਼ਨ ਕੀਤੀ ਗਈ ਬਟ ਉਹਦੀ ਮਦਦ ਵੀ ਮਿਲੀ ਹੈ ਮਨ ਫੜਨ ਨੂੰ ਕਿਉਂਕਿ ਦੇਖਿਓ ਜਿਵੇਂ ਜਿਸ ਪੋਸਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਉਹਦਾ ਵੀ ਅਫੀਲੀਏਸ਼ਨ ਉਹਨ ਪਰਸਨ ਦੇ ਨਾਲ ਹੈਗਾ ਉਹ ਗੈਂਗਸਟਰਜ਼ ਦੇ ਨਾਲ ਹੈਗਾ ਤੇ ਪੁਲਿਸ ਤਫਤੀਸ਼ ਕਰਨ ਦੇ ਲਈ ਮੌਕੇ ਦੀ ਪੂਰੀ ਕੀ ਪੂਰੀ ਕਿਉਂਕਿ ਅਸੀਂ ਕਿਸੇ ਵੀ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੇ ਤਾਂ ਉਹਨੂੰ ਵੀ ਅਸੀਂ ਕੁਐਸਚਨਿੰਗ ਕਰਕੇ ਉਹਦੇ ਵਿੱਚ ਵੀ ਅਗਰ ਕੋਈ ਸਚਾਈ ਨਿਕਲਦੀ ਔਰ ਹੋ ਸਕਦਾ ਹੈ ਕਿ ਇੱਥੇ ਕਿਸੇ ਔਰ ਨੂੰ ਅਗਰ ਇਸ ਇਨਸੀਡੈਂਟ ਤੋਂ ਬਾਰੇ ਬਾਅਦ ਕਿਸੇ ਨੂੰ ਇਹਨਾਂ ਨੇ ਥ੍ਰੈਟ ਕਾਲ ਵਗੈਰਾ ਕੀਤੀ ਹੋਈ ਤਾਂ ਉਹਦਾ ਵੀ ਪੂਰਾ-ਕੂਰਾ ਤਫਤੀਸ਼ ਕਰਨੀ ਬਣਦੀ ਹੈਗੀ ਤਾਂ ਉਹਦੀ ਕੁਐਸਚਨਿੰਗ ਜਾਰੀ ਹੈਗੀ ਤੇ ਉਹਦਾ ਵੀ ਪੁਲਿਸ ਪੂਰਾ-ਕੂਰਾ ਵੈਰੀਫਿਕੇਸ਼ਨ ਕਰ ਰਹੀ ਹੈ ਜਿਹੜੇ ਮੈਡਮ ਦੋਸ਼ੀ ਜਿਹੜੇ ਫੜੇ ਗਏ ਨੇ ਕੀ ਕੀ ਨਾਮ ਨੇ ਆ ਇੱਕ ਦਾ ਹੈਗਾ ਹਰਕਰਨ ਏਲੀਅਸ ਕਰਨ ਮਾਧਪੁਰ ਜਿਹਦੀ ਜਿਹਦੇ ਕੋਲ ਉਸ ਦਿਨ ਮੌਕੇ ਇਨਸੀਡੈਂਟ ਦੇ ਵਾਲੇ ਦਿਨ 32 ਬੋਰ ਦੀ 30 ਬੋਰ ਦਾ ਇੱਕ ਪਿਸਤਲ ਸੀਗਾ ਇਹਦੀ ਹੀ ਗੋਲੀ ਨਾਲ ਗੁਰਵਿੰਦਰ ਦੀ ਡੈਥ ਹੋਈ ਹੈ ਤੇ ਇਹਦੇ ਨਾਲ ਗੁਰਤੇਜ ਏਲੀਅਸ ਤੇਜੀ ਆਚਕਸਰ ਆਇਦਰ ਰਹਿਣ ਵਾਲਾ ਹੈਗਾ ਇਹਨੇ ਵੀ ਉਸ ਦਿਨ ਫਾਇਰਿੰਗ ਕੀਤੀ ਸੀਗੀ ਇਹਦੇ ਕੋਲ ਉਸ ਦਿਨ 32 ਬੋਰ ਦਾ ਪਿਸਤਲ ਸੀਗਾ ਤੇ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਾਥੀ ਜਿਹਦਾ ਨਾਮ ਰਾਜਪੀਰ ਹੈਗਾ ਉਹ ਚੱਕਸਰ ਆਈਦਰ ਰਹਿਣ ਵਾਲਾ ਹੈਗਾ ਤੇ ਇੱਕ ਜਸਪ੍ਰੀਤ ਉਰਫ ਜੱਸਾ ਹੈਗਾ ਜੋ ਮਾਦਪੁਰ ਦਾ ਰਹਿਣ ਵਾਲਾ ਹੈਗਾ ਸਰ ਪੁਲਿਸ ਅਫੀਸਰ ਕਿੰਨੇ ਇੰਜਰਡ ਹੋਏ ਇੱਕ ਸੀਆਈ ਇਨਚਾਰਜ ਸਾਡੇ ਸਬ ਇੰਸਪੈਕਟਰ ਨਰਪਿੰਦਰ ਨੂੰ ਥਾਈ ਦੇ ਵਿੱਚ ਉਹਨਾਂ ਦੇ ਗੋਲੀ ਵਜੀਏ ਬਟ ਉਹ ਬਿਲਕੁਲ ਠੀਕ ਹੈ ਕੋਈ ਕਵਰਾਂਡ ਦੀ ਲੋੜ ਨਹੀਂ ਹੈਗੀ ਆਊਟ ਆਫ ਡੇਂਜਰ ਨੇ ਬਟ ਉਹਨਾਂ ਦਾ ਵੀ ਇਲਾਜ ਚੱਲ ਰਿਹਾ ਹੈਗਾ